ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਪੁਲਿਸ ਵੱਲੋਂ ਜੀਆਰਪੀ ਪੁਲਿਸ ਅਤੇ ਰੇਲਵੇ ਪੁਲਿਸ ਨੂੰ ਨਾਲ ਲੈ ਕੇ ਰੇਲਵੇ ਸਟੇਸ਼ਨ ਅਤੇ ਹੋਰ ਵੱਖ-ਵੱਖ ਥਾਵਾਂ ਤੇ, ਜਿਵੇਂ ਕਿ ਪਾਰਕਿੰਗ ਵਗੈਰਾ ਤੇ ਉੱਤੇ ਚੈਕਿੰਗ ਕੀਤੀ ਗਈ। ਚੈੱਕ ਤੇ ਗੱਡੀਆਂ ਦੇ ਵਿੱਚ ਵੀ ਜਾ ਕੇ ਤੇ ਅਤੇ ਇਕੱਲੇ ਇਕੱਲੇ ਬੈਗ ਵੀ ਚੈੱਕ ਕੀਤੇ ਗਏ ਤਾਂ ਕਿ ਸੁਰੱਖਿਆ ਨੂੰ ਮੱਦੇ ਰੱਖਦੇ ਹੋਏ ਕਿਸੇ ਵੀ ਅਣਹੋਣੀ ਘਟਨਾ ਨਾ ਘਟ ਸਕੇ, ਇਸ ਕਰਕੇ ਸਾਰੀ ਚੈਕਿੰਗ ਕੀਤੀ ਜਾ ਰਹੀ ਹੈ।
ਮਾਨਯੋਗ ਐਸਪੀ ਸਿਟੀ ਟੂ ਵੱਲੋਂ ਦੱਸਿਆ ਗਿਆ ਕਿ ਅਗਰ ਕਿਸੇ ਨੂੰ ਵੀ ਕੋਈ ਸ਼ੱਕੀ ਹਾਲਾਤ ਦੇ ਵਿੱਚ ਕੋਈ ਚੀਜ਼ ਨਜ਼ਰ ਆਉਂਦੀ ਹੈ ਜਾਂ ਕੋਈ ਬੰਦਾ ਸ਼ੱਕੀ ਹਾਲਾਤ 'ਚ ਦਿਖਾਈ ਦਿੰਦਾ ਹੈ ਤਾਂ ਤੁਰੰਤ ਪੁਲਿਸ ਨੂੰ ਇਹਦੇ ਬਾਰੇ ਦੱਸਿਆ ਜਾਵੇ ਤਾਂ ਕਿ ਕੋਈ ਵੀ ਅਣਹੋਣੀ ਘਟਨਾ ਜਾਂ ਅਪ੍ਰਿਆ ਘਟਨਾ ਨਾ ਘਟ ਸਕੇ। ਮਾਨਯੋਗ ਐਸਪੀ ਸਿਟੀ ਟੂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ।
ਇਸ ਸਰਚ ਆਪਰੇਸ਼ਨ ਦੇ ਦੌਰਾਨ ਹਾਲਾਂਕਿ ਕੁਝ ਨਹੀਂ ਮਿਲਿਆ, ਪਰ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਪੂਰੀ ਜਾਣਕਾਰੀ ਲਿੱਤੀ ਜਾਵੇਗੀ। ਇਸ ਸਰਚ ਆਪਰੇਸ਼ਨ ਦੇ ਦੌਰਾਨ ਆਉਣ ਜਾਣ ਵਾਲੇ ਯਾਤਰੀਆਂ ਤੇ ਬੈਠੇ ਯਾਤਰੀਆਂ ਤੇ ਗੱਡੀ ਦੇ ਵਿੱਚ ਬੈਠੇ ਯਾਤਰੀਆਂ ਦੇ ਬੈਗ, ਲਿਫਾਫੇ ਵਗੈਰਾ ਆਦਿ ਚੈੱਕ ਕੀਤੇ ਗਏ।
ਜੀ ਸਰ, ਕੀ ਚੈਕਿੰਗ ਕੀਤੀ ਜਾ ਰਹੀ ਹੈ ਜੀ ਸਟੇਸ਼ਨ ਦੀ? ਕਿਸ ਤਰ੍ਹਾਂ ਦੀ ਚੈਕਿੰਗ?
ਅ, ਪੰਦਰਾਂ ਅਗਸਤ ਦੇ ਅ, ਮੱਦੇਨਜ਼ਰ ਰੱਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅ, ਵੱਖ-ਵੱਖ ਜਿਹੜੇ ਸਰਚ ਆਪਰੇਸ਼ਨ ਬਠਿੰਡਾ ਪੁਲਿਸ ਤੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਅ, ਸਿਟੀ ਬਠਿੰਡਾ ਦੀ ਪੁਲਿਸ ਦੇ ਨਾਲ ਸਾਡੇ ਕੋਲ ਇੱਕ ਏਆਰਪੀ ਦੀ ਟੀਮ ਹੈ, ਐਂਟੀ ਸਬੋਟੇਜ ਟੀਮ ਹੈਗੀ ਹੈ, ਡੌਗ ਸਕੁਆਡ ਦੀ ਟੀਮ ਹੈ, ਨਾਲ ਸਾਡੇ ਰੇਲਵੇ ਪ੍ਰੋਟੈਕਸ਼ਨ ਫੋਰਸ ਦੀ ਟੀਮ ਹੈਗੀ ਹੈ, ਜੀਆਰਪੀ ਦੇ ਮੁਲਾਜ਼ਮ ਨੇ। ਅਸੀਂ ਇੱਕ joint search operation railway station ਦੇ ਉੱਪਰ ਚਲਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਮੇਨ ਸਾਡਾ ਮੁੱਖ ਮਕਸਦ ਹੈ ਕਿ ਜਿਹੜਾ ਕੋਈ ਸਸਪੈਕਟਡ ਪਰਸਨ ਨੇ, ਸਸਪੀਸ਼ੀਅਸ ਪਰਸਨ, ਉਹਨਾਂ ਦੀ ਚੈਕਿੰਗ ਕਰਨੀ, ਜਿਹੜਾ ਕੋਈ ਬੰਦਾ ਅ, ਗਲਤ ਐਕਟੀਵਿਟੀ ਦੇ ਵਿੱਚ ਇਨਵੋਲਵ ਮਿਲਦਾ ਉਹਨੂੰ ਰਾਉਂਡ ਅਪ ਕਰਨਾ। ਨਾਲ ਹੀ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ, ਕਿਉਂਕਿ ਕਈ ਵਾਰੀ ਕੋਈ ਵਹੀਕਲ ਅਬੰਡੈਂਟ ਵਹੀਕਲ ਜਿਹੜਾ ਹੈਗਾ ਖੜਾ ਹੁੰਦਾ ਜਾਂ ਅ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਬੰਦਾ ਜਿਹੜਾ ਕਿਸੇ ਵਹੀਕਲ ਨੂੰ ਖੜਾ ਕਿਸੇ ਘਟਨਾ ਨੂੰ ਅੰਜਾਮ ਦੇਣ ਲਈ ਤਾਂ ਖੜਾ ਕਰ ਦਿੰਦਾ। ਸੋ ਅਸੀਂ ਸਾਰੇ ਚੀਜ਼ਾਂ ਦੀ ਜਿਹੜੀ ਹੈਗੀ ਚੈਕਿੰਗ ਕਰ ਰਹੇ ਹਾਂ। ਸੋ ਇਹ ਆਪਰੇਸ਼ਨ ਅੱਜ ਬਠਿੰਡਾ ਪੁਲਿਸ ਵੱਲੋਂ with the help of R P F ਤੇ ਜੀਆਰਪੀ ਦੇ ਨਾਲ ਅਸੀਂ ਜੁਆਇੰਟ ਸਰਚ ਆਪਰੇਸ਼ਨ ਚਲਾ ਰਹੇ ਹਾਂ।
ਕਿੰਨੇ ਕੁ ਜਿਹੜੇ ਕਰਮਚਾਰੀ ਲਏ ਗਏ ਨੇ ਚੈਕਿੰਗ ਜਿਹੜੀ ਹੁਣ ਤੱਕ?
ਤਕਰੀਬਨ ਸੌ ਦੇ ਕਰੀਬ ਕਲ ਪੁਲਿਸ ਮੁਲਾਜ਼ਮ ਨੇ, ਜਿਹਦੇ ਵਿੱਚ ਸਾਡੇ ਪੰਜ ਜਿਹੜੇ ਸ਼ਹਿਰ ਦੇ ਐਸਐਚਓ ਸਾਹਿਬਾਨ ਨੇ, ਨਾਲ ਸਾਡੇ ਕੋਲ ਏਆਰਪੀ ਦੀ ਟੀਮ ਹੈਗੀ ਹੈ, ਐਂਟੀ ਸਬੋਟੇਜ ਟੀਮ ਹੈਗੀ ਹੈ, ਰੇਲਵੇ ਪ੍ਰੋਟੈਕਸ਼ਨ ਫੋਰਸ ਦੀ ਟੀਮ ਹੈਗੀ ਹੈ, ਜੀਆਰਪੀ ਦੀ ਟੀਮ ਹੈਗੀ ਹੈ। ਤਕਰੀਬਨ ਸੌ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਲੱਗੇ ਹੋਏ ਨੇ।
ਕੁਝ ਲੋਕ ਰਾਉਂਡ ਅਪ ਵੀ ਕੀਤੇ ਗਏ?
ਜੀ, ਸਾਡੇ ਵੱਲੋਂ ਜਿਹੜੇ ਜਿਵੇਂ ਵੀ ਅਸੀਂ ਪਹਿਲਾਂ ਵੀ ਸਰਚ ਆਪਰੇਸ਼ਨ ਚਲਾਇਆ ਸੀ, ਜਿੱਦਾਂ ਅਸੀਂ ਬੱਸ ਸਟੈਂਡ ਦੇ ਵਿੱਚ ਚਲਾਇਆ ਸੀਗਾ, ਉੱਥੇ ਸਾਨੂੰ ਰੇਲਵੇ ਦੇ ਅ, ਇੱਕ ਮੋਟਰਸਾਈਕਲ ਜਿਹੜਾ ਸ਼ੱਕੀ ਮਿਲਿਆ ਸੀਗਾ, ਜਿਹੜਾ ਕਿ ਬਾਅਦ ਚ ਚੋਰੀ ਦਾ ਨਿਕਲਿਆ ਸੀਗਾ। ਇਦਾਂ ਹੀ ਅਸੀਂ ਕੈਸ ਆਪਰੇਸ਼ਨ ਜਿਹੜੇ ਈਗਲ ਆਪਰੇਸ਼ਨ ਚਲਾਇਆ ਸੀ, ਉਹਦੇ ਵਿੱਚ ਐਨਡੀਪੀਐਸ ਦੀ ਰਿਕਵਰੀ ਹੋਈ ਹੈ, ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਨੇ। ਸਿਮਿਲਰਲੀ ਜੋ ਵੀ ਉੱਥੇ ਰਿਕਵਰੀ ਹੋਊਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਅੱਜ ਵੀ ਕੁਝ ਕੋਈ ਲਿਆ ਗਿਆ ਹਿਰਾਸਤ ਜਾਂ?
ਡੈਫੀਨਿਟਲੀ ਅਸੀਂ ਕੁਝ ਕਰ ਕਰ ਰਹੇ ਹਾਂ, ਜੇ ਆਪਰੇਸ਼ਨ ਖਤਮ ਹੋਣ ਤੋਂ ਨਾਲ ਤੁਹਾਡੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜਾ ਪੰਦਰਾਂ ਅਗਸਤ ਆ ਰਿਹਾ ਉਸ ਨੂੰ ਲੈ ਕੇ ਸੁਰੱਖਿਆ ਨੂੰ?
ਅੱਜ ਅ, ਅਸੀਂ ਸਾਡੇ ਵੱਲੋਂ ਸਿਕਿਉਰਿਟੀ ਦੇ ਅਰੇਂਜਮੈਂਟਸ ਪੂਰੇ ਕਰ ਲਏ ਗਏ ਨੇ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਅ, ਸ਼ਰਾਰਤੀ ਘਟਨਾ ਸੰਬੰਧੀ ਕਿਸੇ ਵੀ ਬੰਦੇ ਦੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਜਾਣਕਾਰੀ ਸਾਂਝੀ ਕਰੇ, ਅਸੀਂ ਉਹਦੇ ਤੇ ਕਰ- ਤੁਰੰਤ ਕਾਰਵਾਈ ਕਰਾਂਗੇ।